ਪੁਲਿਸ ਲਾਈਨ ਬਟਾਲਾ ਖੜੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਸਮੁੱਚੇ ਦੇਸ਼ ਦੇ ਅੰਦਰ ਉਹਨਾਂ ਜਵਾਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਜਿਨ੍ਹਾਂ ਜਵਾਨਾਂ ਨੇ ਦੇਸ਼ ਦੀ ਖਾਤਰ, ਲੋਕਾਂ ਦੀ ਖਾਤਰ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ। ਇਸ ਨੂੰ ਲੈ ਕੇ ਬਟਾਲਾ ਦੇ ਵਿੱਚ ਵੀ ਅੱਜ ਇੱਕੀ ਅਕਤੂਬਰ ਨੂੰ ਹਰ ਸਾਲ ਦੀ ਤਰ੍ਹਾਂ ਬਟਾਲਾ ਪੁਲਿਸ ਵੱਲੋਂ ਉਹਨਾਂ ਸ਼ਹੀਦਾਂ ਦੀ ਯਾਦ 'ਚ ਇੱਕ ਸਮਾਗਮ ਰੱਖਿਆ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇੱਥੇ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਬਟਾਲਾ ਦੀ ਗੱਲ ਕਰੀਏ ਤਾਂ ਸਾਰੇ ਪੁਲਿਸ ਦੇ ਆਲਾ ਅਧਿਕਾਰੀ ਅਤੇ ਉਹ ਪਰਿਵਾਰ ਵੀ ਮੌਜੂਦ ਸਨ, ਜਿਨ੍ਹਾਂ ਨੇ ਆਪਣਿਆਂ ਨੂੰ ਇਹਨਾਂ ਅ, ਹਾਦਸਿਆਂ ਦੇ ਵਿੱਚ ਖੋਇਆ ਹੈ। ਇੱਥੇ ਐਸਐਸਪੀ ਬਟਾਲਾ ਨੇ ਸਾਰਿਆਂ ਨੂੰ ਇਹ ਕਿਹਾ ਕਿ ਜੋ ਸ਼ਹੀਦ ਹੋਏ ਹਨ, ਉਹਨਾਂ ਦਾ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ ਅਤੇ ਮੇਰੇ ਕੋਲ ਕੋਈ ਅਲਫਾਜ਼ ਨਹੀਂ ਹਨ ਕਿ ਉਹਨਾਂ ਦਾ, ਉਹਨਾਂ ਦੇ ਪਰਿਵਾਰਾਂ ਦਾ ਮੈਂ ਦਰਦ ਬਿਆਨ ਕਰ ਸਕਾਂ, ਪਰ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਅਤੇ ਸਾਡੇ ਵਾਸਤੇ ਉਹ ਪ੍ਰੇਰਨਾ ਸਰੋਤ ਹਨ ਅਤੇ ਸਾਨੂੰ ਉਹ ਇਹ ਪ੍ਰੇਰਨਾ ਦਿੰਦੇ ਰਹਿੰਦੇ ਹਨ ਕਿ ਅਸੀਂ ਵਧੀਆ ਤਰੀਕੇ ਨਾਲ ਆਪਣੀ ਅ, ਡਿਊਟੀ ਨੂੰ ਨਿਭਾਈਏ। ਨਾਲ ਹੀ ਇੱਥੇ ਐਸਐਸਪੀ ਬਟਾਲਾ ਨੇ ਉਹਨਾਂ ਸ਼ਹੀਦ ਪਰਿਵਾਰਾਂ ਦੀਆਂ ਕੁਝ ਮੁਸ਼ਕਲਾਂ ਵੀ ਸੁਣੀਆਂ ਅਤੇ ਉਹਨਾਂ ਨੂੰ ਮੁਸ਼ਕਲਾਂ ਨੂੰ ਹੱਲ ਕਰਨ ਦਾ ਵੀ ਵਾਅਦਾ ਕੀਤਾ। ਕੁਝ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ The R N News.
ਸ਼ਹੀਦਾਂ ਦੇ ਪਰਿਵਾਰਿਕ ਮੈਂਬਰ, ਪੁਲਿਸ ਡਿਸਟ੍ਰਿਕਟ ਬਟਾਲਾ ਦੇ ਗਜ਼ਟਡ ਅਫਸਰ ਸਾਹਿਬਾਨ, ਐਸਐਚਓ ਸਾਹਿਬਾਨ, ਦੀਗਰ ਇੱਥੇ ਸਾਡੇ ਮੌਜੂਦ ਅਧਿਕਾਰੀ, ਪ੍ਰੈਸ ਦੇ ਸਾਡੇ ਮੈਂਬਰਸ, ਲੀਗਲ ਅਫਸਰਸ ਤੇ ਬਾਕੀ ਹੋਰ ਇੱਥੇ ਹਾਜ਼ਰ ਮਹਿਮਾਨ, ਅੱਜ ਦਾ ਦਿਨ ਸਾਡੇ ਹਰ ਪੁਲਿਸ ਅਧਿਕਾਰੀ ਲਈ ਇੱਕ ਬਹੁਤ ਹੀ ਭਾਵਨਾਤਮਕ ਦਿਨ ਹੈ। ਇੱਕੀ ਅਕਤੂਬਰ ਪੁਲਿਸ ਸ਼ਹੀਦੀ ਦਿਵਸ ਸਾਨੂੰ ਯਾਦ ਦਿਵਾਉਂਦਾ ਹੈ ਉਹਨਾਂ ਬਹਾਦਰ ਪੁਲਿਸ ਜਵਾਨਾਂ ਦੀ, ਜਿਨ੍ਹਾਂ ਨੇ ਫਰਜ਼ ਨਿਭਾਉਂਦੇ ਹੋਏ ਆਪਣੀ ਜਾਨ ਕੁਰਬਾਨ ਕਰ ਦਿੱਤੀ। ਇਹ ਦਿਨ ਸਿਰਫ ਯਾਦ ਕਰਨ ਦਾ ਨਹੀਂ, ਸਗੋਂ ਇਹ ਵਚਨ ਨਵੀਕਰਨ ਦਾ ਦਿਨ ਹੈ ਕਿ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਵਿਅਰਥ ਨਹੀਂ ਜਾਣ ਦੇਵਾਂਗੇ। ਇਸ ਦਿਨ ਦੇ ਪਿੱਛੇ ਇੱਕ ਇਤਿਹਾਸ ਹੈ। ਉੱਨੀ ਸੌ ਉਨਾਹਠ ਵਿੱਚ ਲਦਾਖ ਦੇ ਹੌਟ ਸਪ੍ਰਿੰਗਸ ਖੇਤਰ ਵਿੱਚ ਸਾਡੇ ਦਸ ਪੁਲਿਸ ਜਵਾਨ ਚੀਨੀ ਫੌਜ ਨਾਲ ਮੁਕਾਬਲਾ ਦੌਰਾਨ ਸ਼ਹੀਦ ਹੋਏ ਸਨ। ਉਸ ਦਿਨ ਤੋਂ ਹਰ ਸਾਲ ਅਸੀਂ ਇੱਕੀ ਅਕਤੂਬਰ ਨੂੰ ਸਾਰੇ ਦੇਸ਼ ਵਿੱਚ ਪੁਲਿਸ ਸ਼ਹੀਦੀ ਦਿਵਸ ਮਨਾਉਂਦੇ ਹਨ, ਉਹਨਾਂ ਹੀਰਿਆਂ ਦੀ ਯਾਦ ਵਿੱਚ ਜਿਨ੍ਹਾਂ ਨੇ ਆਪਣੀ ਜਾਨ ਦੇ ਕੇ ਦੇਸ਼ ਦੀ ਰੱਖਿਆ ਕੀਤੀ। ਸਭ ਤੋਂ ਪਹਿਲਾਂ ਮੈਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਆਪਣਾ ਨਮਨ ਕਰਦਾ ਹਾਂ। ਮੈਂ ਜਾਣਦਾ ਹਾਂ ਕਿ ਕੋਈ ਸ਼ਬਦ ਤੁਹਾਡੇ ਦਰਦ ਨੂੰ ਘਟਾ ਨਹੀਂ ਸਕਦਾ, ਪਰ ਅਸੀਂ ਇਹ ਭਰੋਸਾ ਦਿਵਾਉਂਦੇ ਹਾਂ ਕਿ ਪੁਲਿਸ ਵਿਭਾਗ ਹਮੇਸ਼ਾ ਤੁਹਾਡੇ ਨਾਲ ਖੜਾ ਹਾਂ। ਤੁਹਾਡੇ ਪਿਆਰੇ ਜਿਨ੍ਹਾਂ ਨੇ ਫਰਜ਼ ਲਈ ਆਪਣੀ ਜ਼ਿੰਦਗੀ ਦਿੱਤੀ, ਉਹ ਸਿਰਫ ਪੁਲਿਸ ਦੇ ਨਹੀਂ, ਸਾਰੇ ਸਮਾਜ ਦੇ ਮਾਣ ਹਨ। ਉਹਨਾਂ ਦੀ ਸ਼ਹਾਦਤ ਸਾਡਾ ਮਾਣ ਹੈ, ਉਹਨਾਂ ਦੀ ਵਿਰਾਸਤ ਸਾਡੀ ਪ੍ਰੇਰਣਾ ਹੈ।
ਅਸੀਂ ਪੁਲਿਸ ਸੇਵਾ ਵਿੱਚ ਜਾਣਦੇ ਹੈ ਕਿ ਇਹ ਸਿਰਫ ਇੱਕ ਨੌਕਰੀ ਨਹੀਂ, ਇਹ ਇੱਕ ਜ਼ਿੰਮੇਵਾਰੀ ਹੈ, ਇੱਕ ਫਰਜ਼ ਹੈ। ਹਰ ਦਿਨ, ਹਰ ਰਾਤ, ਬਿਨਾਂ ਵੇਲੇ ਦੇ, ਬਿਨਾਂ ਕਿਸੇ ਨਿੱਜੀ ਸੁਵਿਧਾ ਦੇ ਸਾਡਾ ਜਵਾਨ ਡਿਊਟੀ ਤੇ ਹੁੰਦਾ ਹੈ। ਕਈ ਵਾਰ ਦੂਰ ਦਰਾਜ਼ ਪਿੰਡ ਦੇ ਵਿੱਚ, ਕਈ ਵਾਰ ਖਤਰਨਾਕ ਹਾਲਾਤਾਂ ਦੇ ਵਿੱਚ ਅਤੇ ਕਈ ਵਾਰ ਬਿਨਾਂ ਕਿਸੇ ਗਾਰੰਟੀ ਦੇ ਕਿ ਉਹ ਵਾਪਸ ਘਰ ਪੁੱਜੇਗਾ। ਇਹੀ ਉਹ ਜਜ਼ਬਾ ਹੈ ਜੋ ਸਾਡੀ ਫੋਰਸ ਨੂੰ ਸਭ ਤੋਂ ਵੱਖਰਾ ਬਣਾਉਂਦੀ ਹੈ। ਅੱਜ ਦਾ ਦਿਨ ਸਾਨੂੰ ਸਿਰਫ ਸ਼ਹੀਦਾਂ ਦੀ ਯਾਦ ਨਹੀਂ ਦਿਵਾਉਂਦਾ, ਇਹ ਸਾਨੂੰ ਸਾਡੇ ਫਰਜ਼ ਦੀ ਅਹਿਮੀਅਤ ਦੀ ਵੀ ਯਾਦ ਦਿਵਾਉਂਦਾ ਹੈ। ਸ਼ਹੀਦਾਂ ਦੀ ਸ਼ਹਾਦਤ ਸਿਰਫ ਕਿਸੇ ਰਸਮੀ ਮੌਕੇ ਦਾ ਹਿੱਸਾ ਨਹੀਂ ਹੋਣਾ ਚਾਹੀਦਾ, ਇਹ ਸਾਡੀ ਦਿਨਚਰਿਆ ਦਾ ਹਿੱਸਾ ਹੋਣਾ ਚਾਹੀਦਾ। ਜਦੋਂ ਅਸੀਂ ਕਿਸੇ ਡਿਊਟੀ ਤੇ ਜਾਂਦੇ ਹਾਂ, ਜਦੋਂ ਅਸੀਂ ਕਿਸੇ ਪੀੜਿਤ ਨੂੰ ਇਨਸਾਫ ਦਿਵਾਉਂਦੇ ਹਾਂ ਜਾਂ ਜਦੋਂ ਅਸੀਂ ਕਿਸੇ ਅਪਰਾਧੀ ਨੂੰ ਕਾਬੂ ਕਰਦੇ ਹਾਂ, ਹਰ ਵਾਰ ਅਸੀਂ ਇਹ ਯਾਦ ਰੱਖੀਏ ਕਿ ਸਾਡੇ ਸਾਥੀ ਕਿੰਨਾ ਖੋਦੇ ਗਏ ਹਨ, ਤਾਂ ਜੋ ਅਸੀਂ ਇਸ ਵਰਦੀ ਨੂੰ ਮਾਣ ਨਾਲ ਪਹਿਨੀਏ। ਮੇਰੇ ਸਾਥੀ ਕਰਮਚਾਰੀ, ਅਫਸਰ ਸਾਹਿਬਾਨ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਵਰਦੀ ਸਿਰਫ ਇੱਕ ਕੱਪੜਾ ਨਹੀਂ ਹੈ, ਇਹ ਸਾਡੇ ਸ਼ਹੀਦਾਂ ਦੀ ਵਿਰਾਸਤ ਹੈ। ਹਰ ਵਾਰੀ ਜਦੋਂ ਅਸੀਂ ਵਰਦੀ ਪਹਿਨਦੇ ਹਾਂ, ਸਾਨੂੰ ਉਹਨਾਂ ਦੀ ਯਾਦ ਕਰਨੀ ਚਾਹੀਦੀ ਜਿਨ੍ਹਾਂ ਨੇ ਇਸ ਵਰਦੀ ਦੀ ਇੱਜ਼ਤ ਲਈ ਆਪਣੀ ਜ਼ਿੰਦਗੀ ਦਿੱਤੀ। ਅਸੀਂ ਉਹਨਾਂ ਦੀ ਰਾਹ ਤੇ ਚੱਲਦੇ ਹੋਏ ਇਹ ਯਕੀਨੀ ਬਣਾਈਏ ਕਿ ਸਾਡੀ ਕਾਰਵਾਈਆਂ, ਸਾਡਾ ਕੰਮ, ਸਾਡਾ ਵਰਤਾਓ ਅਤੇ ਸਾਡਾ ਵਿਵਹਾਰ ਹਮੇਸ਼ਾ ਉਹਨਾਂ ਦੀ ਕੁਰਬਾਨੀ ਦੇ ਕਾਬਿਲ ਹੋਵੇ। ਅੱਜ ਦਾ ਸਮਾਂ ਬਹੁਤ ਤੇਜ਼ੀ ਨਾਲ ਬਦਲ ਰਿਹਾ ਹੈ। ਜੁਰਮ ਦੀਆਂ ਸ਼ਕਲਾਂ ਬਦਲ ਰਹੀਆਂ ਹਨ, ਚਾਹੇ ਸਾਈਬਰ ਕ੍ਰਾਈਮ ਹੋਵੇ, ਡਰੱਗ ਟ੍ਰੈਫਿਕਿੰਗ ਹੋਵੇ ਜਾਂ ਸੋਸ਼ਲ ਮੀਡੀਆ ਰਾਹੀਂ ਅਸਥਿਰਤਾ ਫੈਲਾਉਣ ਦੀਆਂ ਕੋਸ਼ਿਸ਼। ਪਰ ਸਾਡਾ ਫਰਜ਼ ਉਹੀ ਹੈ, ਲੋਕਾਂ ਦੀ ਜਾਨ, ਮਾਲ ਅਤੇ ਆਬਰੂ ਦੀ ਰੱਖਿਆ। ਇਹ ਸਾਡੀ ਡਿਊਟੀ ਨਹੀਂ, ਸਾਡਾ ਵਚਨ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਸਿਰਫ ਸ਼ਹੀਦਾਂ ਨੂੰ ਯਾਦ ਕਰਨ ਲਈ ਨਹੀਂ ਮਿਲਦੇ, ਸਗੋਂ ਉਹਨਾਂ ਦੇ ਪਰਿਵਾਰਾਂ ਦੀ ਸਾਂਭ ਸੰਭਾਲ ਲਈ ਵੀ ਆਪਣਾ ਯੋਗਦਾਨ ਪਾ ਕੇ ਇਸ ਯਾਦ ਨੂੰ ਸੱਚਾ ਰੱਖਣਾ ਚਾਹੀਦਾ ਹੈ। ਇਹ ਸਾਡੀ ਜ਼ਿੰਮੇਵਾਰੀ ਹੈ ਕਿ ਕੋਈ ਵੀ ਸ਼ਹੀਦ ਪਰਿਵਾਰ ਆਪਣੇ ਆਪ ਨੂੰ ਨਜ਼ਰਅੰਦਾਜ਼ ਮਹਿਸੂਸ ਨਾ ਕਰੇ। ਆਓ ਅੱਜ ਦੇ ਦਿਨ ਸ਼ਹੀਦੀ ਦਿਵਸ ਤੇ ਅਸੀਂ ਸਭ ਮਿਲ ਕੇ ਇਹ ਵਾਅਦਾ ਕਰੀਏ ਕਿ ਸਾਡੇ ਸ਼ਹੀਦਾਂ ਦੀ ਯਾਦ ਸਿਰਫ ਯਾਦਗਾਰਾਂ ਤੱਕ ਸੀਮਿਤ ਨਾ ਰਹੇ, ਸਗੋਂ ਉਹ ਸਾਡੇ ਰੋਜ਼ਾਨਾ ਦੇ ਦਫ਼ਤਰ ਦਾ ਹਿੱਸਾ ਬਣੇ। ਉਹਨਾਂ ਦੀ ਬਹਾਦਰੀ ਸਾਡਾ ਮਾਰਗਦਰਸ਼ਕ ਹੋਵੇ ਤਾਂ ਉਹਨਾਂ ਦੀ ਕੁਰਬਾਨੀ ਸਾਡਾ ਪ੍ਰੇਰਨਾ ਸਰੋਤ। ਸਾਡੇ ਸ਼ਹੀਦ ਸਾਥੀ ਸਿਰਫ ਸਾਡੇ ਅਤੀਤ ਦਾ ਹਿੱਸਾ ਨਹੀਂ ਹਨ, ਉਹ ਸਾਡੇ ਭਵਿੱਖ ਦੀ ਰੋਸ਼ਨੀ ਹਨ। ਉਹਨਾਂ ਦੀ ਯਾਦ ਸਦਾ ਜੀਵਿਤ ਰਹੇਗੀ।
ਦਵਿੰਦਰ ਸਿੰਘ ਜੀ ਢਿਲਵਾਂ ਤੋਂ। ਤਿੰਨ ਬ੍ਰਦਰ ਇੱਕੋ ਦਿਨ ਸ਼ਹੀਦ ਹੋਏ। ਇਸ ਮੁਕਾਬਲੇ 'ਚ ਬਾਬਾ ਬਕਾਲਾ ਸਾਹਿਬ ਨੇ ਮਾਰੇ ਗਏ ਆ, ਸਰਦਾਰ ਅਨੋਖ ਸਿੰਘ, ਗੁਰਿੰਦਰ ਸਿੰਘ, ਪਰਮਿੰਦਰ ਸਿੰਘ। ਉਹਨਾਂ ਦੇ ਦੋ ਅਨਮੈਰਿਡ ਸੀਗੇ, ਇੱਕ ਦੀ ਸ਼ਾਦੀ ਹੋਈ ਸੀ, ਉਹਦੇ ਇੱਕ ਵਾਈਫ, ਦੋ ਬੱਚੇ।
ਸਰ, ਕਿੰਨੀ ਉਮਰ 'ਚ ਸ਼ਹੀਦ ਹੋ ਗਏ?
ਜਦੋਂ ਉਹ ਪੈਂਤੀ ਸਾਲ ਦੀ ਉਮਰ 'ਚ ਵੱਡੇ ਸ਼ਹੀਦ ਹੋਏ ਸੀ, ਨਿੱਕਿਆਂ ਦੀ ਉਮਰ ਕੋਈ ਸਤਾਈ ਅਠਾਈ ਸਾਲ ਸੀ। ਚਲੋ, ਸਮੇਂ ਦੇ ਮੁਤਾਬਕ ਬਹੁਤ ਵਧੀਆ, ਪਰ ਜੋ ਮਿਲਣਾ ਚਾਹੀਦਾ ਉਹ ਨਹੀਂ ਪੁਲਿਸ ਨੂੰ ਮਿਲਦਾ।
ਕੀ ਤੁਹਾਡੀ ਕੀ ਮੰਗ ਆ ਪਰਿਵਾਰ ਦੀ?
ਮੰਗ ਪਰਿਵਾਰਾਂ ਦੀ ਸੀਗੀ ਵੀ ਜਿੱਦਾਂ ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਕੋਈ ਤਰੱਕੀ ਦਿੱਤੀ ਜਾਵੇ, ਰੈਂਕ ਦਿੱਤਾ ਜਾਵੇ, ਪਰ ਇਹ ਮਹਿਕਮਾ ਜਿਹੜਾ ਉਹ ਲੈ ਲੈਂਦਾ ਵਾ, ਮੁੜ ਕੇ ਕੋਈ ਨਹੀਂ ਕਰਦਾ ਐਵੇਂ।
ਜੋਬ ਕਰਦੇ ਪਏ ਬੱਚੇ ਉਹਨਾਂ ਦੇ?
ਹਾਂ, ਉਹਨਾਂ ਦੇ ਬੱਚੇ ਜੋ ਕਰਦੇ, ਇੱਕ ਘਰ ਦਾ।
ਪੁਲਿਸ ਪੁਲਿਸ ਹੀ ਕਰਦੇ ਪਏ?
ਆ, ਪੁਲਿਸ 'ਚ ਕਰਦਾ ਇੱਕ ਵਾਰੀ ਇੱਕ ਨਾ।
ਰੈਂਕ ਨਹੀਂ ਵਧਿਆ?
ਨਾਮ ਹਰਮੀਤ ਕੌਰ। ਅਸੀਂ ਡੇਰਾ ਬਾਬਾ ਨਾਨਕ ਤੋਂ, ਪਿੰਡ ਠੇਠਰ ਤੋਂ।
ਲਓ ਜੀ।
ਸਾਡੇ ਫਾਦਰ ਸਾਹਿਬ ਜੀ ਸ਼ਹੀਦ ਸ਼ਹੀਦ ਹੋਏ ਸੀ ਨੌ ਉੱਨੀ ਸੌ ਛਿਆਸੀ 'ਚ।
ਕਦੋਂ, ਕਿੱਦਾਂ? ਕਿੱਦਾਂ?
ਉਹਨਾਂ ਦੀ ਡਿਊਟੀ ਜਾਂਦੇ ਸੀ ਅਤੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਨੇ ਗੋਲੀ ਮਾਰ ਦਿੱਤੀ ਅੱਤਵਾਦੀਆਂ ਨੇ। ਹਾਂਜੀ ਹਾਂਜੀ, ਛੋਟੇ ਛੋਟੇ ਸੀ ਜੀ ਆਪਾਂ ਤਾਂ ਬਹੁਤ ਜ਼ਿਆਦਾ ਨਹੀਂ ਹੈ ਜੇ ਚੱਲਦਾ ਹੀ ਜੀ। ਹਾਂਜੀ, ਕੋਈ ਸਹੂਲਤ ਨਹੀਂ ਅਜੇ ਤੱਕ ਮਿਲਦੀ ਸੀ ਅਤੇ ਮੰਮੀ ਸਾਡੇ ਕਰਦੇ ਸੀ ਇੱਦਾਂ ਹੀ। ਹਾਂਜੀ ਹਾਂਜੀ, ਅਸੀਂ ਅੱਠ ਭੈਣ ਭਰਾ ਸਾਂ, ਸਾਡੇ ਫਾਦਰ ਸਾਹਿਬ ਵੀ ਕਮਾਉਣ ਵਾਲੇ ਸੀ। ਤਾਂ ਮੰਮੀ ਸਾਡੇ ਕਰਦੇ ਸੀ, ਅਸੀਂ ਛੋਟੇ ਛੋਟੇ ਪੜ੍ਹਦੇ ਸੀ ਉਦੋਂ ਅਸੀਂ। ਹਾਂਜੀ, ਬਹੁਤ ਮੁਸ਼ਕਿਲ ਸੀ, ਕਰਦੇ ਸੀ ਉਹ ਉਹਨਾਂ ਦੀ ਚਲੋ ਇਮਾਨਦਾਰੀ ਕਰਦੇ ਸੀ ਵਧੀਆ। ਹਾਂਜੀ, ਬਹੁਤ ਅੱਛਾ ਲੱਗਦਾ ਸੀ ਵੈਸੇ ਉੱਦਾਂ ਦੇ ਮੰਦ ਪਰਿਵਾਰ ਸਾਨੂੰ ਬੱਚੇ ਹੀ ਛੋਟੇ ਛੋਟੇ, ਉਹਨਾਂ ਨੇ ਨੌਕਰੀ ਦਿੱਤੀ ਹੋਏ।
ਕੋਈ ਮੰਗ ਪਰਿਵਾਰ ਦੀ ਤੁਹਾਡੀ?
ਸਾਡੇ ਵੱਡੇ ਬ੍ਰਦਰ ਸਾਹਿਬ ਨੂੰ ਦਿੱਤੀ, ਛੋਟੇ ਨੂੰ ਵੀ ਦਿੱਤੀ ਅਤੇ ਦੂਜੇ ਸਾਡੇ ਭਰਾ ਇਸ ਤਰ੍ਹਾਂ ਹੀ ਵੇਖਾਂ ਉਹਨਾਂ ਦੀ ਪੈਨਸ਼ਨ ਲੱਗੀ ਸੀ ਬਾਅਦ 'ਚ ਮੰਮੀ ਹੋਣਾ ਦੀ। ਹੁਣ ਸਾਡੇ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ, ਸਾਡੀ ਸੁਣਵਾਈ ਨਹੀਂ ਅਜੇ ਤੱਕ ਹੁੰਦੀ।
ਕੀ ਮੰਗ ਆ?
ਸਾਨੂੰ ਮੰਗ ਇਹ ਵੀ ਸਾਡੀ ਜਿਹੜੀ ਪੈਨਸ਼ਨ ਹੈ ਦੁਬਾਰਾ ਸਾਡੀ ਲੱਗਣੀ ਚਾਹੀਦੀ ਆ। ਹਾਂਜੀ।
ਮਨੋਹਰ ਸਿੰਘ ਚਾਹਲ ਕਲਾਂ। ਸਾਡੇ ਦੋ ਭਰਾ, ਇੱਕ ਬੱਚਾ ਮੇਰਾ ਬਾਈ ਸਾਲ ਦਾ ਅਨਮੈਰਿਡ। ਇਹ ਤਿੰਨ ਜਾਣੇ ਔਲਖ ਵੇਰੀ ਹੋਏ ਸੀ ਤੇ ਉਹਨਾਂ ਦੀ ਬੰਦੂਕਾਂ ਲੈ ਗਏ ਸੀ। ਇਹਨਾਂ ਤਿੰਨ ਦੋ ਤਿੰਨ ਜਣਿਆਂ ਨੂੰ ਮਾਰ ਗਏ ਸੀ। ਇੱਕ ਮੱਲੂ ਦੁਆਰੇ ਦਾ ਸੀ, ਇੱਕ ਕਾਂਗੜੇ ਦਾ, ਇੱਕ ਮੇਰਾ ਚਾਹਲ ਕਲਾਂ ਦਾ ਅਨਮੈਰਿਡ ਬੱਚਾ ਸੀ। ਭਰਾ ਜਿਹੜੇ ਸਨ ਅਠਾਸੀ ਛੇਵੇਂ ਮਹੀਨੇ ਛੱਬੀ ਤਰੀਕ ਦੇ ਉੱਤੇ ਸੋਮਵਾਰ ਰਾਤ ਨੂੰ ਮਾਰ ਦਿੱਤੇ। ਪਰਿਵਾਰ ਦੀ ਬਸ ਫਿਰ ਖੇਰੂ ਖੇਰੂ ਹੋ ਗਿਆ, ਕੋਈ ਅੰਮ੍ਰਿਤਸਰ ਬਹਿ ਗਿਆ, ਕੋਈ ਪਟਿਆਲੇ ਬਹਿ ਗਿਆ। ਅਸੀਂ ਵੀ ਪਿੰਡ ਧੱਕੇ ਖਾਂਦੇ ਫਿਰਦੇ ਹਾਂ। ਹਾਂਜੀ, ਸਾਡੀ ਬੁਰੀ ਹਾਲ ਆ ਮੁੱਖ
ਕੋਈ ਮੰਗ ਪਰਿਵਾਰਾਂ ਦੀ?
ਮੰਗ ਪਰਿਵਾਰ ਦੀ ਸਰਕਾਰ ਨੇ ਸਾਨੂੰ ਕੀ ਦੇਣਾ, ਜਿਹੜਾ ਜਿਹੜਾ ਦਿੱਤਾ ਲੱਖ ਰੁਪਇਆ ਦਿੱਤਾ ਹੈ।
ਨੌਕਰੀ ਨਹੀਂ ਮਿਲੀ?
ਮੁੜ ਕੇ ਨੌਕਰੀ ਨੌਕਰੀ ਬੱਚਿਆਂ ਨੂੰ ਮਿਲੀ ਜੇ, ਪਰ ਬੱਚੇ ਆਪਣੇ ਥਾਂ ਨੇ।
ਹਾਂਜੀ, ਅਸੀਂ ਆਪਣਾ ਝੰਡ ਗਾਉਂਦੇ, ਸਾਡੇ ਬਾਰੇ ਕੋਈ ਸਰਕਾਰ ਨੂੰ ਸੋਚਣਾ ਚਾਹੀਦਾ ਵਾ, ਬਜ਼ੁ- ਬਜ਼ੁਰਗਾਂ ਵਾਸਤੇ ਹੋਣਾ ਚਾਹੀਦਾ। ਅਸੀਂ ਦੋਵੇਂ ਜੀ ਇਕੱਠੇ ਰਹਿ ਰਹੇ ਹਾਂ। ਹਾਂਜੀ, ਬਾਕੀ ਇੱਕ ਭੈਣ ਨੂੰ ਗੋਲੀ ਵੱਜ ਗਈ ਸੀ, ਇੱਕ ਬਾਪ ਨੂੰ ਵੱਜ ਗਈ, ਬਾਪ ਵੀ ਹੌਕੇ ਨਾਲ ਮਰ ਗਿਆ, ਮਾਤਾ ਵੀ ਹੌਕੇ ਨਾਲ ਮਰ ਗਈ ਤੇ ਸਾਡਾ ਬਹੁਤ ਬੁਰਾ ਹਾਲ ਚੜੀ ਗਿਆ।
ਕੀ ਕਹਿਣਾ ਚਾਹੋਗੇ, ਅੱਜ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਗੌਰਵ ਮਹਿਸੂਸ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਇਸ ਮੌਕੇ ਤੇ ਅ, ਪੁਲਿਸ ਸ਼ਹੀਦੀ ਦਿਵਸ ਜਿਹੜਾ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਜਿਹੜਾ ਅਸੀਂ ਇੱਥੇ ਇਕੱਤਰਿਤ ਹੋਏ ਹੈ, ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਅ, ਇਹ ਦਿਨ ਮਨਾ ਰਹੇ ਨੇ। ਇਹ ਉੱਨੀ ਸੌ ਉਨਾਹਠ ਦੇ ਵਿੱਚ ਅ, ਚੀਨ ਦੇ ਅ, ਬਰਖਲਾਫ ਜਿਹੜੀ ਲੜਾਈ ਚੱਲ ਰਹੀ ਸੀਗੀ, ਉਹਦੇ ਵਿੱਚ ਲਦਾਖ ਦੇ ਹੌਟ ਸਪਰਿੰਗ ਏਰੀਆ ਦੇ ਵਿੱਚ ਕਰੀਬਨ ਦਸ ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਅ, ਜਾਨ ਅ, ਨਿਛਾਵਰ ਕਰਤੀ, ਕੁਰਬਾਨੀ ਦਿੱਤੀ। ਤਾਂ ਉਸੀ ਚੀਜ਼ ਨੂੰ ਅਸੀਂ ਯਾਦ ਕਰਦੇ ਹੈ, ਗੌਰਵ ਮਹਿਸੂਸ ਕਰਦੇ ਹੈ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ, ਤਾਂ ਉਹ ਸਾਡਾ ਪ੍ਰੇਰਨਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਅ, ਕਦਮ ਦੇ ਉੱਤੇ ਸਾਡਾ ਮਾਰਗ ਅ, ਅ, ਦਰਸ਼ਕ ਅ, ਬਣੇ। ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ, ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ। ਅਸੀਂ ਐਟ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ। ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉੱਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ, ਕੋਈ ਦੁੱਖ ਤਕਲੀਫ ਹੁੰਦਾ ਹੈ, ਤਾਂ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰਅੰਦਾਜ਼ ਅ, ਮਹਿਸੂਸ ਨਾ ਕਰ ਸਕੇ।